ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਆਪਾਂ ਚੱਲੇ ਆਂਗੇ ਬਰਨਾਲੇ, ਆਪਣੇ ਛੋਟੇ ਭਰਾ ਨੂੰ ਗਿਫਟ ਦੇਣਾਗਾ, ਸਰਪ੍ਰਾਈਜ਼ ਆ ਉਹਦੇ ਲਈ। ਉਹਨੂੰ ਪਤਾ ਨਹੀਂ, ਉਹ ਖੇਤ ਫਿਰਦਾ ਕੰਮ ਕਰਦਾ, ਬਹਾਨਾ ਲਾ ਕੇ ਆਏ ਆਂਗੇ ਉਹਦੇ ਨਾਲੋਂ। ਬਾਹਲੇ ਦਿਨ ਹੋ ਗਏ ਕਹਿੰਦਾ ਆਈਫੋਨ ਲੈਣਾ, ਆਈਫੋਨ ਲੈਣਾ। ਅੱਜ ਉਹਦੇ ਵਾਸਤੇ ਆਈਫੋਨ ਲੈਣ ਚੱਲੇ ਆਂਗੇ, ਨਾਲ ਪੰਮਾ ਯਾਰ। ਕਿਉਂ ਪੰਮੇ?
ਠੀਕ ਹੈ ਜਮਾ।
ਦੇ ਦਈਏ ਫਿਰ ਸਰਪ੍ਰਾਈਜ਼ ਅੱਜ ਉਹਨੂੰ।
ਹੋਰ।
ਗੁੱਸੇ ਹੋ ਜਾਂਦਾ ਉਹ ਵੀ ਮੈਨੂੰ ਆਈਫੋਨ ਚਾਹੀਦਾਗਾ।
ਹੋਰ।
ਹੁਣ ਕਹਿੰਦਾ ਗਾ, ਕਹਿੰਦਾ ਕਾਸੇ ਦਿਨਾਂ ਦਾ ਹੁਣ ਗੁੱਸੇ ਹੋ ਰਿਹਾ ਸੀਗਾ। ਮੈਂ ਕਿਹਾ ਚੱਲ ਕੋਈ ਨਹੀਂ, ਤੈਨੂੰ ਲਿਆ ਕੇ ਦਿੰਨੇ ਆ। ਉਹਨੂੰ ਅੱਜ ਖੇਤ ਤੋਰਿਆ ਹੋਇਆਗਾ।
ਸ਼ਾਮ ਨੂੰ।
ਉਹਨੂੰ ਸ਼ਾਮ ਨੂੰ ਸਰਪ੍ਰਾਈਜ਼ ਦਵਾਂਗੇ।
ਫਿਰ ਪਾਰਟੀ ਵੀ ਲਵਾਂਗੇ।
ਪਾਰਟੀ ਲਵਾਂਗੇ ਉਹ ਤੋਂ, ਦੇਖਾਂਗੇ ਫਿਰ ਉਹਦੇ ਰਿਐਕਸ਼ਨ ਵੀ ਕੀ ਕਹਿੰਦਾਗਾ।
ਨਿੱਕਾ ਵੀ ਆਊਗਾ।
ਹਾਂ, ਸਾਰੇ ਬੰਦੇ ਹੋਣਗੇ ਹੱਥ ਨੇ। ਮਿੱਤਰੋ, ਘੱਟੋ ਘੱਟ 20 ਮਿੰਟ ਹੋ ਗਏ ਖੜਿਆਂ ਨੂੰ, ਫਾਟਕ ਲੱਗਿਆ ਪਿਆ ਗਾ। ਆਹ ਦੇਖ ਲਓ, ਇਕੱਠ ਹੋ ਰਿਹਾ।
ਇਕੱਲੇ ਹੀ ਆ ਗਿਆ।
ਬਸ ਆਇਆ ਕੱਲਾ ਇੰਜਣ ਜਾਈਆ। ਫਾਟਕ ਲੱਗੇ ਨੂੰ 20-25 ਮਿੰਟ ਹੋ ਗਏ, ਲੈ ਆਇਆ ਕੱਲਾ ਇੰਜਣ ਹੀ ਆ। ਵੀ ਦੱਸ ਤੁਸੀਂ ਟਾਈਮ ਤੇ ਲਾ ਲਿਓ, ਬਾਹਲਾ ਤੰਗ ਕਰਦੇ ਨੇ ਤਾਂ। ਸਾਨੂੰ ਆਇਆ ਵੀ ਅਸੀਂ ਕਦੋਂ ਛੇਤੀ ਛੇਤੀ ਫੋਨ ਲਈਏ ਜਾ ਕੇ।
ਇੱਥੇ।
ਪਹਿਲਾਂ ਵੀ ਤਾਂ ਖੜੇ ਸੀ ਇੰਨੇ ਟਾਈਮ ਦੇ, ਹੁਣ ਇੱਕ ਦੂਜੇ ਦੇ ਮੂਹਰ ਦੀ। ਆਹ ਆਟੋ ਯਾਰ ਤਾਂ ਬਾਹਲੇ ਤੰਗ ਕਰਦੇ ਨੇਗੇ, ਸਾਰੇ ਹੀ ਖੜੇ ਨੇਗੇ, ਵਿੱਚ ਲਿਆ ਲਿਆ ਕੇ ਵਾੜੀ ਜਾਣਗੇ ਵੀ ਤੁਸੀਂ ਖੜ ਜਾਓ, ਦੱਸ ਕੀ ਹੁੰਦਾਗਾ। ਸਾਰਿਆਂ ਤੋਂ ਵੱਧ ਜਾਮ ਤਾਂ ਇਹੀ ਲਵਾਉਂਦੇ ਨੇ। ਹਾਂਜੀ ਮਿੱਤਰੋ, ਫਾਈਨਲੀ ਆ ਗਿਆ ਆਪਣੇ ਕੋਲ 16 PRO। ਦਿੰਨੇ ਆ ਉਹਨੂੰ ਜਾ ਕੇ ਸਰਪ੍ਰਾਈਜ਼, ਦੇਖਦੇ ਆ।
ਆ ਗਿਆ ਜੱਗ ਬਈ।
ਕੀ ਕਹਿੰਦਾ ਹੈਗਾ।
ਆਲਾ ਜੱਗ ਆ ਗਿਆ ਆਪਣੇ।
ਇਹ ਭੈਣ ਨੇ ਬਾਹਰੋਂ ਭੇਜਿਆ ਆਸਟ੍ਰੇਲੀਆ ਤੋਂ, ਉਹਦੇ ਲਈ ਗਿਫਟ ਆਗਾ। ਦੇਖਦੇ ਆ, ਉਹਦਾ ਫੋਨ ਕਰੀ ਜਾਂਦਾ ਉਹ, ਕਹਿੰਦਾ ਕਿੱਧਰ ਵਗ ਗਏ। ਪਤਾ ਤਾਂ ਉਹਨੂੰ ਲੱਗ ਰਿਹਾ ਹੋਊਗਾ ਵੀ ਗਏ ਨੇ ਕੋਈ ਕੰਮ ਮੇਰੀ।
ਸਿਆਲ ਆਉਂਦਾ ਮੂਹਰੇ, ਇਹਨੇ ਵੱਧ ਕੰਮ ਦੇਣਾ।
ਆਹ ਲਈ ਖੜਾ, ਇੱਕ ਆ ਭੇਜਿਆ ਬਟੂਆ ਕੈਲਵਿਨ ਕਲਾਈਨ। ਅੱਜ ਦਾ ਬੁੱਧ ਕੰਮ ਸੁੱਧ ਕਰਤਾ। ਇੱਕ ਤਾਂ ਆ ਲਿਆਂਦੀ ਹੋਈ, ਇੱਕ ਆ ਲਿਆਂਦਾ ਅੱਜ। ਮਾੜੇ ਜਿਹੇ ਵਿਊ ਲੈਣੇ ਆਗੇ, ਕੀ ਰਿਐਕਸ਼ਨ ਨੇ, ਗਾਲਾਂ ਵੀ ਲੈ ਲਈਏ ਮਾੜੀਆਂ ਜਿਹੀਆਂ। ਲੈ ਤੈਨੂੰ ਫੋਨ ਲਿਆਤਾ, ਠੀਕ ਆ? 1.5 ਲੱਖ ਦਾ ਆ ਇਹ। ਆਹ ਦੇ ਬਰਨਾਲੇ ਤੋਂ ਲਿਆਂਦਾ, ਦੁਕਾਨ ਵਾਲੇ ਤੋਂ। ਹੈਂ? ਇਹਦਾ ਕੋਈ ਨਹੀਂ ਹੈਗਾ, ਤੈਨੂੰ ਲਿਆ ਕੇ ਦਿੱਤਾਗਾ। ਤੂੰ ਰੋਜ਼ ਕਹਿ ਦਿੰਦੀ ਸੀ ਮੈਨੂੰ ਫੋਨ ਨਹੀਂ ਲਿਆ ਕੇ ਦਿੰਦੇ। ਹੋਰ ਗਾਲਾਂ ਤਾਂ ਦੇ ਦੇ ਮਾੜੀਆਂ ਹੀ ਆ। ਹੋਰ ਹੁਣ ਤੈਨੂੰ 1.5 ਲੱਖ ਦਾ ਫੋਨ ਲਿਆ ਕੇ ਦਿੱਤਾ। ਪਰਾਂ ਮੂੰਹ ਕਰ ਲਿਆ, ਦੇਖੀ ਹੁਣ। ਵੀਡੀਓ ਤੋਂ ਡਰਨ ਲੱਗ ਗਈ। ਉਦੋਂ ਹੀ ਕਹੀ ਜਾਂਦੀਆਂ ਰਹਿੰਦੀਆਂ ਨੇ, ਐ ਨਹੀਂ ਕੁਝ ਹੁੰਦਾ ਹੈਗਾ।
ਲੱਖ ਰੁਪਇਆ
ਕੀ ਕਰਕੇ?
ਲੱਖ ਰੁਪਇਆ ਦਵਾਂ ਇਹਦਾ।
ਕੱਢਿਆ ਦੇ।
ਪਤਾ ਸਿੱਟ ਕੇ ਆਇਆ।
ਕੱਢ ਲੱਖ ਰੁਪਇਆ।
ਲੈ ਫੜ।
ਮੈਂ ਲੈ ਕੇ ਆਇਆਗਾ, ਮੈਂ ਤੇਰੇ ਨਾਲ ਵਾਅਦਾ ਕਰਿਆ ਸੀ।
ਐ ਨਹੀਂ ਖੁੱਲਦਾ ਹੈਗਾ ਇਹ।
ਜਦ ਮੈਂ ਤੇਰੇ ਨਾਲ ਵਾਅਦਾ ਕਰਿਆ ਸੀ।
ਖੋਲਿਆ ਨਹੀਂਗਾ।
ਕਿੱਥੇ ਖੋਲਿਆ? ਹਜੇ ਨਵਾਂ ਲਿਆ।
ਖਲਾਉਣਾ ਤਾਂ ਇੱਥੋਂ ਆ।
ਲੱਖ ਰੁਪਇਆ ਤੈਨੂੰ ਦੇ ਦੂੰ ਆਥਣ ਤੋਂ ਪਹਿਲਾਂ।
ਦੂਜੀ ਵੀ ਖੋਲ ਪਰਾਂ ਤੋਂ।
ਹੁਣ ਖੁੱਲਦਾ ਹੁਣ
ਕੰਮਣ ਲੱਗ ਗਿਆ।
ਕੰਮਣ ਲੱਗ ਗਿਆ, ਲੱਖ ਰੁਪਇਆ ਕਿੱਧਰੋਂ ਆ ਗਿਆ? ਮੈਂ ਇਹ ਤਾਂ ਕਹੀ ਤਾਂ ਜਾਂਦਾ ਇਹਨੂੰ ਬਈ ਲੱਖ ਰੁਪਇਆ ਵਾ।
ਆ ਫੜ ਕੇ ਖਿੱਚ। ਆਈ ਚੱਕ ਲਿਆ, ਦੇਖੀ।
ਨਾ ਲਾਊਗਾ, ਦੇਖੀਏ।
ਮੱਥੇ ਨਾਲ ਲਾ, ਪਹਿਲਾਂ ਤਾਂ ਲਾਇਆ ਨਹੀਂ। ਮਿੰਟ ਮਾਰਿਆ ਪੱਟਣ ਨੂੰ।
ਮੁੜ ਕੇ ਚਾਚੇ ਨੇ ਕਿਹੜਾ ਚਲਾਉਣਾ?
ਮੁੜਕਾ ਆ ਗਿਆ।
ਮੁੜਕਾ ਤਾਂ ਹੋਣੀ ਆ ਵੀ ਯਾਰ।
ਕਹਿੰਦਾ ਕਿੱਥੋਂ ਲਿਆਂਦਾ ਗੱਲ ਇਹੋ ਜਿਹੇ ਨੂੰ, ਐ ਨਹੀਂ ਯਕੀਨ ਨਹੀਂ ਹੁੰਦਾ ਹੈਗਾ ਵੀ ਮੈਨੂੰ ਫੋਨ ਲਿਆ ਸੱਚੀ ਆ।
ਲਾਈਟ ਚੱਲੀ ਜਾਂਦੀ ਕਿ ਬਾਕੀ? ਬਾਕੀ ਲਾਈਟ ਤਾਂ ਹੋਣੀ ਗਈ ਹੈ। ਹਾਂ, 2 ਵਜੇ। ਨਾ ਵੇਲੇ ਇੱਧਰ ਚੱਲੀ ਤਾਂ ਜਾਂਦੀ ਡੇਰਾ ਘੁਮਾ ਮੈਂ ਮਾਨਸਾ ਦਾ ਆਇਆ।
ਕਿੰਨਾ ਕੁ ਚਾਅ ਆ ਓਏ?
ਅੱਛਾ, ਆਉਣਾ ਮੈਂ, ਚੱਲ ਛੱਡਦਾ ਪਤਾ ਆ ਕੇ।
ਭੈਣ ਦਾ ਵੀ ਕਰ thank you ਵਿੱਚ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਧੰਨਵਾਦ ਜੀ।
ਸਾਰਿਆਂ ਦਾ। ਮੈਂ ਜਦ ਇੱਕ ਜਾਣੇ ਨੇ ਆ।
ਕਿਹੜੇ ਵਿੱਚ?
ਇਹਨੂੰ ਐ ਨਹੀਂ ਪਤਾ ਵੀ ਕਿਹਨੇ ਭੇਜਿਆ। ਨਰਵਸ ਹੋ ਗਿਆ, ਨਰਵਸ। ਪਤਾ ਹੀ ਨਹੀਂ ਲੱਗ ਰਿਹਾ ਵੀ ਮੈਂ ਕੀ ਕਰਾਂ ਹੁਣ।
ਅਬੇ ਨਮਸਤੇ।
ਹੈਲੋ ਵੀ ਕਰੂ। ਉਰਦੂ ਵੀ ਸਿੱਖ ਰਿਹਾ ਇਹ, ਉਰਦੂ ਚ ਵੀ ਚੱਲਦਾ ਦੇਖ। ਕਹਿੰਦਾ ਮੁੜਕਾ ਹੀ ਆਈ ਜਾਂਦਾ।
ਪਤਾ ਹੀ ਨਹੀਂ ਲੱਗ ਰਿਹਾ ਇਹਨੂੰ।
ਬੰਦੇ ਤੇਰੇ ਮਗਰ ਖੇਤ ਵੀ ਭੇਜੇ ਮੈਂ।
ਹਾਂ।
ਜਿਹੜਾ ਗੱਲ ਕਰਦਾ ਤੂੰ।
ਆਪ ਘਰੇ ਭੱਜਿਆ ਆਇਆ ਖੇਤੋਂ।
ਤਾਂ ਇਹਦਾ ਖੇਤ ਦਾ ਦਿੱਤਾ ਜੀ ਤੈਨੂੰ ਫੋਨ।
ਆ ਮਾਮੇ ਨੇ ਗਿਫਟ ਕਰਿਆ ਇਹਨੂੰ।
ਇਹਨੂੰ ਕੁਝ ਪਤਾ ਹੀ ਨਹੀਂ ਲੱਗ ਰਿਹਾ।
ਇਹਨੂੰ ਆਇਆ ਵੀ ਮੇਰੇ ਨਾਲ ਜਾਣ ਕੇ ਤਾਂ ਨਹੀਂ ਕਰੀ ਜਾਂਦੇ ਵੀ ਕਿਤੇ ਵੀ
ਤੇਰਾ ਨਹੀਂ, ਕਿਸੇ ਦਾ।
ਵੀ ਕਿਤੇ ਵੀਡੀਓ
ਇਹ ਤਾਂ ਜਾਣ ਕੇ ਤੇਰੇ ਨਾਲ ਪ੍ਰੈਂਕ ਕਰ ਰਹੇ ਨੇ।
ਵੀਡੀਓ ਜੀ ਬਣਾ ਕੇ ਕਹਿ ਦੇਣਾ।
ਤੈਨੂੰ ਯਕੀਨ ਹੋਇਆ ਨਹੀਂ ਹੋਇਆ ਨਹੀਂ ਹਲੇ।
ਇਹਨੂੰ ਯਕੀਨ ਹੀ ਨਹੀਂ ਹੋਇਆ ਅਜੇ।
ਛੋਟੇ ਪ੍ਰੈਂਕ ਕਰੀ ਜਾਂਦੇ ਆ ਤੇਰੇ ਨਾਲ।
ਉਰੇ ਆ ਤੈਨੂੰ ਮੈਂ
ਚੱਲ ਪਾ ਡੱਬੇ ਜੋ ਚੰਗਾ। ਮੈਂ ਨਹੀਂ ਹੁੰਦਾ।
ਅੱਜ ਬੁੱਧਵਾਰ ਤਾਂ ਬਾਲਾ ਚੰਗਾ ਚੜਿਆ ਗਿਆ ਆ, ਇੱਕ ਹੋਰ ਲਿਆਂਦਾ ਹਨਾ ਮਾਮਾ? ਪਹਿਲਾਂ ਤੜਕੇ ਮਸ਼ੀਨ ਲਿਆਂਦੀ, ਫਿਰ ਫੋਨ ਲਿਆਂਦਾ, ਹੁਣ ਆ ਲਿਆਂਦਾ ਆਸਾ। ਅੱਜ ਦਾ ਬੁੱਧਵਾਰ ਬਾਲਾ ਚੰਗਾ ਚੜਿਆ। ਇਹੋ ਜਿਹੇ ਦਿਨ ਕਦੇ ਕਦੇ ਆਉਂਦੇ ਨੇ ਹਨਾ। ਹੋਰ ਆਦੇ ਹਰੇ ਬਾਈ ਟੰਗ ਦੀ ਮੂਰੇ ਘਰੇ ਲੈ ਕੇ ਚੱਲਾਂਗੇ, ਸਿੱਧਾ ਖੇਤ ਲਿਆਂਦਾ ਇਹ ਤਾਂ। ਨਿੱਕਾ ਤਾਂ ਖੇਤ ਹੀ ਆ। ਅੱਜ ਦਾ ਬੁੱਧਵਾਰ ਤਾਂ ਬਾਲਾ ਚੰਗਾ।
ਇਹਦੇ ਨਾਲ ਇਹਦਾ।